अल्लाहु अकबर अल्लाहु अकबर अलहम्दुलिल्लाह बिनल अलेमिररहमानिररहीम इलियाह मालिकि यौमिद्दीन याकनाबदैया अपने सही ने इसरात मुकद्दिस कराता लजी अनंत अलैहि सलामु अलैहिम व रब्बना लिल रायक अल्लाह जी यो कहते हु की तीन मदारिक अलजी यतिम वलायतुम वलायतुलाता में मिसकीन हुवे लिल मुसल्लीना लजीना मुसलाती मसाहुना लजीना यराहुना व यमदाउना नलमऊ अल्लाहु ਸੁਬਹ ਨਮਜ਼ਾ ਕਰੇ ਵੱਲੋਂ Eid ਦੀ ਨਮਾਜ਼ ਦਾ ਕੀਤੀ ਜਾ ਰਹੀ ਹੈ ਅੱਲਾਹ ਅਕਬਰ ਅੱਲਾਹ ਅਕਬਰ ਸ਼ਾਮ ਪਰੇ ਤੋਂ ਤਸਵੀਰਾਂ ਅੱਲਾਹ ਅਕਬਰ ਅੱਲਾਹ الحمد لله رب العالمين الرحمن الرحيم مالك يوم الدين إياك نعبد وإياك نستعين اذن الصراط المستقيم صراط الذين أنعمت عليهم غير المغضوب عليهم ولا الضالين إنا أعطيناك الكوثر فصل لربك وانحر إن شأني هو لك الله أكبر الله أكبر الله أكبر الله أكبر ਸਮੀ ਅੱਲਾਹੁ ਲਿਮਨ ਅਮੀਦਾ ਅੱਲਾਹੁ ਅਕਬਰ ਅੱਲਾਹੁ ਅਕਬਰ ਅੱਲਾਹ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮੁਸਲਮਾਨ ਭਾਈਚਾਰੇ ਦੇ ਵੱਲੋਂ ਇਹ ਦਿੱਦੀ ਜੋ ਨਮਾਜ਼ਾਂ ਦਾ ਕੀਤੀ ਜਾ ਰਹੀ ਹੈ ਰੋਪੜ ਤੋਂ ਸ਼ਾਮ ਪਰੇ ਤੋਂ ਤਸਵੀਰਾਂ السلام عليكم ورحمه الله ਸਾਮਪੂਰਨ ਤਸਵੀਰਾਂ ਮੁਸਲਮਾਨ ਪਾਈਚਾਰੇ ਵੱਲੋਂ Eid ul Fitr ਦਾ ਜਿਹੜਾ ਤਿਹਾੜ ਹੈ ਬੜੀ ਧੂਮਤਾਮਲ ਨਾਲ ਬਣਾਇਆ ਜਾ ਰਿਹਾ ਹੈ ਨਮਾਜ਼ਾਂ ਰੱਖੀਤੀ ਜਾ ਰਹੀ ਹੈ। يا رسول <سؤال> الله يا رسول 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 الله يا آء توهان کي ٻڌائين ٿو راڄڙا سڀي ڪري اها مان جي جان جي 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51 52 53 54 55 56 57 58 59 60 61 62 63 64 65 66 67 68 69 70 71 72 73 74 75 76 77 78 79 80 81 82 83 84 85 86 87 ਸਤਿ ਸ਼੍ਰੀ ਅਕਾਲ ਜੀ ਮੂਹਰੇ ਵਾਲੇ ਚੰਗੇ ਮਕਬੂਲ ਫਰਮਾਨੇ ਕਿ ਤੇਰੇ ਮੌਲਾ ਜਨਾ ਦੇ ਤਮਨ ਇਹ ਦੁਨੀਆ ਦੇ ਮਿਸਬਤੀ ਸਦਰ ਪਾਰ ਹੈ ਜੋ ਆਇਆ ਕਰੇ ਤੇਰਾ ਕਿਤਾਬ ਮਹਰਬਤ ਹੈ ਹਾਂ ਯਾ ਅਲ੍ਹਾ ਬਰਕਤ ਦੇ ਦੇ ਜੀ ਹਾਂ ਅੱਜ ਦਾ ਦਰਦ ਬਾਰ ਬਾਰ ਕਰ ਇਸ ਤੇਰਾ ਫਰਮਾਨ ਮੇਰੇ ਮੌਲਾ ਹੁਨਾ ਦੁਨੀਆ ਮੇਂ ਜੁਬਨ ਕਰਕੇ ਸਹੀ ਰਹੇ ਜੀ ਤੇਰੇ ਮੌਲਾ ਇਸ ਕੋ ਮਕਬੂਲ ਕਰਵਾ ਦੇ ਅੱਜ ਰਾਜਾ ਜਰਾ ਮੇਰਾ ਪਤਾ ભાઈમતી હરમિંદ્રોસ્ત ਦਿਨੋਂ ਵੱਲੋਂ ਇਹ ਤੁ ਨੂੰ ਜਿਹੜੀਆਂ ਜੋ ਇੱਕ ਦੂਸਰੇ ਨੂੰ ਗਲਵਕੜੀ ਚੋਂ ਦੇਖੋ ਮੁਬਾਰਕਾ ਦੇ ਰਹੇ ਨੇ ਰੋਪਲ ਸ਼ਾਮ ਪਰੇ ਤੋਂ ਤਸਵੀਰਾਂ ਦਿਖਾ ਰਹੇ ਅਸੀਂ ਮੁਸਲਮਾਨ ਭਾਈਚਾਰੇ ਵੱਲੋਂ ਨਮਾਜ਼ ਜਿਹੜੀ ਆਦਾ ਕਰ ਦਿੱਤੀ ਗਈ ਹੈ ਅਲੈਕੁਮ ਸਲਮ ਤੋੜਾ ਦੋਸਤ ਹਰਵਿੰਦਰ ਰੋਪੜ ਤੋਂ ਮੁਸਲਮਾਨ ਭਾਈਚਾਰੇ ਦੇ ਵੱਲੋਂ ਆਪਣਾ ਜੋ ਨਮਾਜ਼ ਦੀ ਰਸਮ ਅਦਾ ਕੀਤੀ ਗਈ ਹੈ ਤੇ ਹੁਣ ਇਹਦਰ ਲੰਗਰਾਂ ਦੇ ਪ੍ਰਬੰਧ ਨੇ ਜਸ਼ਨ ਮਨਾਉਣਗੇ